ਸਾਬਕਾ ਮੰਤਰੀ ਮੈਡਮ ਰਜ਼ੀਆ ਸੁਲਤਾਨਾ ਵੱਲੋਂ ਮਲੇਰਕੋਟਲਾ ਹਾਊਸ ਵਿਖੇ ਕਰਵਾਈ ਭਾਰੀ ਚੋਣ ਮੀਟਿੰਗ ਨੂੰ ਸੰਬੋਧਨ ਕਰਦਿਆਂ ਲੋਕ ਸਭਾ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਦਾਅਵਾ ਕੀਤਾ ਕਿ ਦਿੱਲੀ ਸ਼ਰਾਬ ਘੋਟਾਲੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਇਸ ਘਪਲੇ ਦਾ ਸੇਕ ਪੰਜਾਬ ਵਿੱਚ ਜਲਦੀ ਪਹੁੰਚਣ ਵਾਲਾ ਹੈ ਅਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਇਸ ਘੋਟਾਲੇ ਵਿੱਚ ਪਹਿਲੀ ਗ੍ਰਿਫਤਾਰੀ ਪੱਕੀ ਹੈ। ਉਹਨਾਂ ਨੇ ਕਿਹਾ ਕਿ ਦਿੜ੍ਹਬਾ ਹਲਕੇ ਅੰਦਰ ਵੀਹ ਬਾਈ ਬੰਦਿਆਂ ਦੀਆਂ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਅਜਿਹੇ ਸ਼ਰਾਬ ਮਾਫੀਆ ਦੀ ਹੀ ਦੇਣ ਹਨ, ਜਿਸ ਨੂੰ ਸੱਤਾਧਾਰੀਆਂ ਦੀ ਸਰਪ੍ਰਸਤੀ ਹਾਸਿਲ ਹੈ। ਉਹਨਾਂ ਦਿੱਲੀ ਦੇ ਪੰਜਾਬ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਨੂੰ ਪੰਜਾਬ ਅਤੇ ਪੰਜਾਬੀਆਂ ਦੇ ਸਭ ਤੋਂ ਵੱਡੇ ਦੁਸ਼ਮਣ ਤੇ ਗੱਦਾਰ ਦੱਸਿਆ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਜਿਹੜੀ ਚੋਣ ਸਮਾਗਮ ਸ਼ੁਰੂ ਕਰਨ ਜਾ ਰਹੇ ਹਾਂ, ਸੁਖਪਾਲ ਸਿੰਘ ਖਹਿਰਾ ਜੀ ਦੇ ਹੱਕ ਦੇ ਵਿੱਚ ਕਰਨ ਜਾ ਰਹੇ ਹਾਂ, ਮੈਡਮ ਰਜ਼ੀਆ ਸੁਲਤਾਨਾ ਦੀ ਅਗਵਾਈ ਦੇ ਵਿੱਚ। ਆਪਾਂ ਸਾਰੇ ਮੈਡਮ ਰਜ਼ੀਆ ਸੁਲਤਾਨਾ
ਸਾਰੇ ਉੱਪਰ ਕਰੋ ਜੀ। ਹਾਂ, ਬਸ ਮੈਂ ਭੇਜਿਆ। ਸੋ ਇਸ ਪ੍ਰੋਗਰਾਮ ਦੇ ਵਿੱਚ ਪੂਰੇ ਹਲਕੇ ਦੇ ਵਿੱਚੋਂ ਮੈਂ ਪਹਿਲਾਂ ਬੇਨਤੀ ਕਰੂੰਗਾ, ਅ, ਅੱਜ ਜਿਹੜੇ ਜਿਹੜੇ ਸੱਜਣ ਨੇ, ਉਹਨਾਂ ਨੂੰ ਕੁਝ ਵੀ ਦਿਸ ਨਹੀਂ ਰਿਹਾ। ਅੱਜ ਦੇ ਇਸ ਚੋਣ ਪ੍ਰੋਗਰਾਮ
ਅਸਲਾਮ ਵਾਲੇਕੁਮ।
ਸੋ ਮੈਨੂੰ ਉਹਨਾਂ ਦਾ ਵੀ ਧੰਨਵਾਦ। ਸੋ ਮੈਂ ਗੱਲ ਕਰ ਰਿਹਾ ਸੀ ਸੰਗਰੂਰ ਲੋਕ ਸਭਾ ਇਲੈਕਸ਼ਨ ਦੀ। ਖਹਿਰਾ ਸਾਹਿਬ, ਇਹ ਮਲੇਰਕੋਟਲਾ ਜਿਹੜਾ ਹਲਕਾ ਹੈ, ਮੱਲਾਂ ਮਾਰ ਰਿਹਾ ਹੈ। ਇੱਥੋਂ ਕਾਂਗਰਸ ਦਿਨ ਦੁੱਗਣੀ ਰਾਤ ਚੌਗੁਣੀ ਇਹ ਸਿਫਰ ਰਹੀ ਹੈ। ਸੋ ਮੈਂ ਵਰਕਰ
ਸਤਿ ਸ਼੍ਰੀ ਅਕਾਲ। ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਕਿ ਤੁਸੀਂ ਸਾਰੇ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਹਾਜ਼ਰ ਹੋਏ ਹੋ। ਅੱਜ ਸਾਡੇ ਵਿੱਚ ਮੇਰੇ ਭਰਾ ਸੁਖਪਾਲ ਖਹਿਰਾ ਜੀ ਮੌਜੂਦ ਨੇ। ਤੁਸੀਂ ਜਾਣਦੇ ਹੋ ਖਹਿਰਾ ਜੀ ਦੀ ਸ਼ਖਸੀਅਤ ਨੂੰ, ਜਿਸ ਤਰੀਕੇ ਦੇ ਨਾਲ।
ਉਹਦੇ ਭੋਗ ਤੇ ਪਹੁੰਚਿਆ। ਲਖੀਮਪੁਰ ਖੀਰੀ ਵਿੱਚ ਇਸ ਹੋਮ ਮਿਨਿਸਟਰ ਦੇ ਨੌ ਇੱਕ ਉਹਦੇ ਹੰਕਾਰੀ ਮੁੰਡੇ ਨੇ, ਉਹ ਟੈਣੀ ਪਤਾ ਨਹੀਂ ਕੀ ਨਾਮ ਉਹਦਾ, ਮਿਸ਼ਰਾ, ਉਸਨੇ ਚਾਰ ਕਿਸਾਨ ਰੌਂਦ ਦਿੱਤੇ ਜੀਪ ਦੇ ਥੱਲੇ ਦੇ ਕੇ, ਇੱਕ ਪੱਤਰਕਾਰ ਕੁਚਲ ਕੇ ਮਾਰ ਦਿੱਤਾ। ਪਰਚਾ ਨਹੀਂ ਦਰਜ ਹੋਣ ਦਿੰਦੀ ਬੀਜੇਪੀ। ਬੜੀ ਮੁਸ਼ਕਲ ਨਾਲ ਸੰਘਰਸ਼ ਕੀਤਾ, ਕੋਰਟਾਂ ਕਚਹਿਰੀਆਂ ਵਿੱਚ ਗਏ ਤੇ ਪਰਚੇ ਦਰਜ ਹੋਏ।
ਤੇ ਜਦੋਂ ਮੈਂ ਪੰਜਾਬ ਦੇ ਵਿੱਚ ਯੂ ਏ ਪੀ ਏ, ਜਿਹੜਾ ਕਾਲਾ ਕਾਨੂੰਨ ਹੈ ਯੂਆਪਾ, ਜਦੋਂ ਮੈਂ ਇੱਥੇ ਗਰੀਬਾਂ ਦੀ ਹਿਫਾਜ਼ਤ ਕਰਨ ਲਈ ਨਿਕਲਿਆ, ਮੈਂ ਤੇ ਡਾਕਟਰ ਗਾਂਧੀ, ਅਸੀਂ ਦਲਿਤਾਂ ਦੇ ਬੱਚਿਆਂ ਤੇ ਗਰੀਬਾਂ ਦੇ ਬੱਚਿਆਂ ਨੂੰ ਜਦੋਂ ਯੂਆਪਾ ਤੋਂ ਬਚਾਇਆ ਤੇ ਜਦੋਂ ਬੀਜੇਪੀ ਦਾ ਵਿਰੋਧ ਕੀਤਾ ਤੇ ਮੈਂ ਕਿਤੇ ਉਹਨਾਂ ਦੇ ਰਡਾਰ ਤੇ ਚੜ ਗਿਆ। ਮੈਂ ਤਾਂ ਕੋਈ ਏਡਾ ਵੱਡਾ ਲੀਡਰ ਹੈ ਨਹੀਂਗਾ, ਕੋਈ ਮੈਂ ਨੈਸ਼ਨਲ ਪੱਧਰ ਦਾ ਆਗੂ ਨਹੀਂਗਾ, ਪਰ ਮੇਰੇ ਤੇ ਈਡੀ ਨੇ ਮੇਰੇ ਤੇ ਈਡੀ ਨੇ ਪਰਚਾ ਦਰਜ ਕੀਤਾ ਮੇਰੇ ਵਿਰੁੱਧ। ਜਿਹੜਾ ਆਦਮੀ ਸਧਾਰਨ ਕਿਸਾਨ ਆ, ਜਿਹਨੇ ਕਰਜ਼ਾ ਚੱਕ ਕੇ ਆਪਣੇ ਬੱਚਿਆਂ ਦੀ ਸ਼ਾਦੀ ਕੀਤੀ, ਜਿਹਨੇ ਬੈਂਕਾਂ ਤੋਂ ਲੋਨ ਲਿਆ, ਖੇਤੀਬਾੜੀ ਦੀ ਜ਼ਮੀਨ ਰਹਿਣ ਕਰਕੇ ਉਹਨੂੰ ਈਡੀ ਨੇ ਗ੍ਰਿਫਤਾਰ ਕਰਕੇ ਪਟਿਆਲੇ ਦੀ ਜੇਲ੍ਹ ਵਿੱਚ ਰੱਖਿਆ। ਪਰ ਉਹ ਕੁਦਰਤ ਬਹੁਤ ਬੇਅੰਤ ਆ। ਵਾਹਿਗੁਰੂ, ਅੱਲਾ, ਈਸ਼ਵਰ ਜਿੱਥੇ ਵੀ ਬੈਠਾ ਮੈਨੂੰ ਨਹੀਂ ਪਤਾ, ਉਹ ਐਡਾ ਬੇਅੰਤ ਆ ਕਿ ਮੇਰੀ ਪਾਰਟੀ ਨੇ ਮੈਨੂੰ ਪਟਿਆਲੇ ਵਿੱਚ ਦੋ ਹਜ਼ਾਰ ਇੱਕੀ ਦੀ ਨਵੰਬਰ ਦਸੰਬਰ ਵਿੱਚ ਜੇਲ੍ਹ ਬੈਠੇ ਨੂੰ ਟਿਕਟ ਦਿੱਤੀ ਹੈ ਮੇਰੇ ਕੋਲ ਜੇਲ੍ਹ ਵਿੱਚ ਦਿੱਤੀ। ਔਰ ਮੈਂ ਬਾਹਰ ਗਿਆ, ਸਤਾਰਾਂ ਅਠਾਰਾਂ ਦਿਨ ਦਾ ਟਾਈਮ ਰਹਿ ਗਿਆ ਸੀਗਾ।
ਕਰਤੀ ਆਪਣੀ ਸਥਿਤੀ, ਸਾਰਾ ਕੁਝ ਦੱਸਤਾ। ਹੁਣ ਪਿੱਛੇ ਦੱਸਣ ਨੂੰ ਕੁਝ ਨਹੀਂ ਰਿਹਾ। ਉਹਨਾਂ ਨੇ ਕਿਹਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕ ਵੋਟਾਂ ਪਾਉਣਾ ਚਾਹੁੰਦੇ ਨੇ, ਤੇ ਸਾਰਾ ਕੁਝ ਸਾਫ਼ ਹੈ।
ਮੇਰੀ ਭੈਣ ਰਜ਼ੀਆ ਸੁਲਤਾਨਾ, ਫਾਰਮਰ ਮਿਨਿਸਟਰ, ਹੁਣੇ ਹੁਣੇ ਬੋਲ ਕੇ ਗਏ ਨੇ। ਉਹਨਾਂ ਨੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਜੋ ਇਸ ਵਕਤ ਹਾਲਾਤ ਨੇ ਸਾਡੇ ਦੇਸ਼ ਦੇ, ਕਿਸ ਤਰ੍ਹਾਂ ਦੇਸ਼ ਮੌਕੇ ਦੀ ਸਰਕਾਰ ਆਪ ਹੀ ਭਿੰਨ ਭੇਦ ਕਰ ਰਹੀ ਹੈ, ਦਹਿਸ਼ਤ ਪਾ ਰਹੀ ਹੈ, ਲੋਕਾਂ ਨੂੰ ਡਰਾ ਰਹੀ ਹੈ, ਧਮਕਾ ਰਹੀ ਹੈ ਔਰ ਆਪਣੇ ਆਪ ਹੀ ਇਸ ਦੇਸ਼ ਨੂੰ ਵਿੱਚ ਵੱਖਵਾਦ ਪੈਦਾ ਕਰ ਰਹੀ ਹੈ। ਇਲਜ਼ਾਮ ਸਾਡੇ ਤੇ ਆ, ਕਰ ਆਪ ਰਹੀ ਹੈ। ਇਸ ਬਾਰੇ ਉਹਨਾਂ ਨੇ ਬਹੁਤ ਅੱਛੇ ਸ਼ਬਦਾਂ 'ਚ ਚਰਚਾ ਕੀਤੀ। ਮੁਸਤਫਾ ਜੀ ਮੇਰੇ ਬੜੇ ਪੁਰਾਣੇ ਮਿੱਤਰ ਨੇ, ਅੱਜ ਦੇ ਨਹੀਂ, ਬਹੁਤ ਅਰਸੇ ਤੇ, ਜਦੋਂ ਉਹ ਐਸਐਸਪੀ ਦੇ ਤੌਰ ਤੇ ਸੇਵਾ ਕਰਦੇ ਰਹੇ ਨੇ। ਜਸਪਾਲ ਜੀ, ਪ੍ਰੈਜ਼ੀਡੈਂਟ ਮਲੇਰਕੋਟਲਾ ਜ਼ਿਲ੍ਹਾ ਕਾਂਗਰਸ ਕਮੇਟੀ, ਰਫੀਕ ਮੁਹੰਮਦ ਜੀ, ਜਿਨ੍ਹਾਂ ਨੂੰ ਮੈਂ ਕਿਸਾਨ ਕਾਂਗਰਸ ਨੋਮੀਨੇਟ ਕੀਤਾ, ਮੇਰੇ ਕਿਸਾਨ ਕਾਂਗਰਸ ਦੇ ਚੇਅਰਮੈਨ, ਵਾਈਸ ਚੇਅਰਮੈਨ ਦਿੱਲੀ ਤੋਂ ਅਖਿਲੇਸ਼ ਸ਼ੁਕਲਾ ਜੀ ਵੀ ਆਏ ਤੇ ਦਰਜਾ ਬਦਰਜਾ ਸਾਰੇ ਕੌਂਸਲਰ ਸਾਹਿਬਾਨ, ਕਾਂਗਰਸ ਦੇ ਸਟੇਟ ਸਕੱਤਰ ਸਾਹਿਬ ਅਤੇ ਸਾਰੇ ਤੁਸੀਂ ਸਾਰਿਆਂ ਨੇ ਬੜੀਆਂ ਅੱਛੀਆਂ ਗੱਲਾਂ ਰੱਖੀਆਂ। ਅੱਜ ਮੈਂ ਸਿਰਫ ਫੋਕਸ ਕਰਨਾ ਇੱਕ ਤਾਂ ਮਲੇਰਕੋਟਲੇ ਦੀ ਅਹਿਮੀਅਤ ਤੇ, ਇੱਕ ਮਲੇਰਕੋਟਲੇ ਦੀ ਘੱਟ ਗਿਣਤੀਆਂ ਦੇ ਹੋਣ ਦੇ ਸੰਕੇਤ ਤੇ, ਤੇ ਸਿੱਖਾਂ ਦੇ ਇਸ ਦੇਸ਼ ਵਿੱਚ ਤੇ ਮੁਸਲਮਾਨਾਂ ਦੀ ਜੋ ਸਥਿਤੀ ਹੈ ਇਸ ਵਕਤ ਬਤੌਰ ਮਾਈਨੋਰਿਟੀ, ਉਹ ਕਿਸ ਹਾਲਾਤ ਚੋਂ ਗੁਜ਼ਰ ਰਹੇ ਨੇ, ਉਹ ਤੁਹਾਡੇ ਸਾਰੇ ਸਨਮੁਖ ਰੱਖਣੇ। ਮੈਨੂੰ ਨਹੀਂ ਪਤਾ ਉਹ ਵੋਟ ਪਾਉਣ ਲੱਗੇ ਕੋਈ ਕੀ ਸੋਚੇਗਾ, ਮੈਂ ਤਾਂ ਸੱਚ ਬਿਆਨ ਕਰਨਾ ਜੋ ਇਸ ਵਕਤ ਦੇਸ਼ ਦੇ ਹਾਲਾਤ ਨੇ। ਦੇਖੋ, ਦੇਸ਼ ਆਜ਼ਾਦ ਕਰਾਉਣ ਵੇਲੇ ਸਭ ਨੇ ਕੁਰਬਾਨੀਆਂ ਦਿੱਤੀਆਂ, ਮੁਸਲਮਾਨਾਂ ਮੁਸਲਮਾਨਾਂ ਨੇ ਵੀ ਬਹੁਤ ਜਦੋਜਹਿਦ ਕੀਤੀ, ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ। ਸਾਡੇ ਬੜੇ ਬੜੇ ਵੱਡੇ ਆਗੂ ਦੇਸ਼ ਵਿੱਚ ਕਾਂਗਰਸ ਪਾਰਟੀ ਨੇ ਪੈਦਾ ਕੀਤੇ। ਸਿੱਖਾਂ ਨੇ।